ਦੋਸਤੋ, ਵੀਰੋ, ਭੈਣੋ, ਭਰਾਵੋ, ਸਤਿ ਸ੍ਰੀ ਅਕਾਲ, ਰਾਮ ਰਾਮ, ਅਸਲਾਮੁ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੂ। ਮੈਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਅੱਛਾ ਤੇ ਬਹੁਤ ਹੀ ਨਾਯਾਬ ਮੰਤਰ ਲੈ ਕੇ ਆਇਆ। ਮੋਹਣੀ ਮਾਤਾ ਜੀ ਦਾ ਢਾਈਆ ਇਹ। ਕਿਸੇ ਨੂੰ ਵੀ ਆਪਣੇ ਵਸ਼ ਵਿੱਚ ਕਰਨ ਵਾਸਤੇ ਇਹ ਢਾਈਆ ਮੰਤਰ ਪੜ੍ਹਨ ਨਾਲ ਫੌਰਨ ਵਸ ਹੁੰਦਾ। ਜਿਹੜਾ ਬੰਦਾ ਵਿਧੀਵਤ ਇਹਦਾ ਪਾਲਣ ਕਰਕੇ, ਇਹਦਾ ਚਿੱਲਾ ਕਸ਼ੀ ਕਰਕੇ ਵਰਤੂਗਾ, ਸਾਰੀ ਜ਼ਿੰਦਗੀ ਉਹਦੇ ਇਹ ਸ਼ਕਤੀ ਵਸ ਰਹੂਗੀ। ਮੰਤਰ ਨੰਬਰ ਦੋ ਸੌ ਪੈਂਤੀ, ਪੇਜ ਨੰਬਰ ਛੇ ਸੌ ਛਿਆਲੀ। ਮੰਤਰ ਵੱਲ ਜਾਣ ਤੋਂ ਪਹਿਲਾਂ ਕਰ ਦਿਓ ਇੱਕ ਪਿਆਰਾ ਜਿਹਾ ਲਾਈਕ, ਤੇ ਜੇ ਚੰਗਾ ਲੱਗਾ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਸ਼ੇਅਰ ਵੀ ਨਹੀਂ ਕਰਦੇ ਤੁਸੀਂ, ਲਾਈਕ ਵੀ ਨਹੀਂ ਕਰਦੇ, ਫਿਰ ਤਾਂ ਹੀ ਦਿਲ ਤੇ ਡੋਲ ਜੀ ਪੈ ਜਾਂਦੀ ਹੈ ਤੇ ਫਿਰ ਅਸੀਂ ਵੀਡੀਓ ਤੋਂ ਤੰਗ ਹੋ ਜਾਂਦੇ ਹਾਂ ਨਾ। ਖੈਰ, ਜਿਹੜਾ ਬੰਦਾ ਇੰਨੀ ਮਿਹਨਤ ਕਰਦਾ ਉਹਨੂੰ ਲਾਈਕ ਜ਼ਰੂਰ ਦੇਣਾ ਚਾਹੀਦਾ। ਜੇ ਚੰਗਾ ਲੱਗਦਾ ਲਾਈਕ ਕਰੋ, ਨਹੀਂ ਤਾਂ ਡਿਸਲਾਈਕ ਕਰ ਦਿਓ, ਅਦਰਵਾਈਜ਼ ਕੁਛ ਨਾ ਕਰੋ। ਚਲੋ ਕੋਈ ਗੱਲ ਨਹੀਂ, ਕਿਸੇ ਨੂੰ ਚੰਗਾ ਲੱਗਦਾ, ਕਿਸੇ ਨੂੰ ਮਾੜਾ ਵੀ ਲੱਗਦਾ। ਹਰ ਇੱਕ ਬੰਦਾ ਹਰ ਇੱਕ ਤਰ੍ਹਾਂ ਦਾ ਨਹੀਂ ਹੁੰਦਾ। ਹਾਂ, ਮੈਂ ਪਹਿਲਾਂ ਇੱਕ ਦੱਸ ਦਵਾਂ ਕਿ ਆਹ ਕਿੰਨਾ ਗ੍ਰੰਥ ਬਣ ਚੁੱਕਾ ਵਾ। ਇਹ ਟੋਟਲ ਛੇ ਸੌ ਛਿਆਲੀ ਪੇਜ ਬਣ ਚੁੱਕੇ ਆ, ਪਰ ਅਸੀਂ ਪੰਜ ਸੌ ਪੇਜ ਤੱਕ। ਇਹ ਸਾਰੇ ਮੰਤਰਾਂ ਦਾ ਹੀ ਗ੍ਰੰਥ ਹੈ ਜੀ, ਕੋਈ ਤੰਤਰ ਨਹੀਂ ਹੈ ਇਹਦੇ ਵਿੱਚ, ਸਿਰਫ ਮੰਤਰ ਹੈ। ਯੰਤਰ ਸਿਰਫ ਇੱਕ ਚੌਂਤੀਆ ਪੰਦਰਾਂ ਦਿੱਤਾ ਹੋਇਆ, ਬਾਕੀ ਹੋਰ ਕੁਛ ਨਹੀਂ, ਯੰਤਰ ਵੀ ਨਹੀਂ ਹੈ ਇਹ 'ਚ। ਯੰਤਰਾਂ ਵਾਸਤੇ ਅਸੀਂ ਸਪੈਸ਼ਲ ਇੱਕ ਗ੍ਰੰਥ ਹੋਰ ਤਿਆਰ ਕਰ ਰਹੇ ਹਾਂ। ਆਹ ਚਾਰ ਸੌ ਨੜਿਨਵੇਂ ਪੇਜ ਆ ਜੀ ਤੇ ਆਹ ਪੰਜ ਸੌ ਪੇਜ ਆ, ਯਾਨੀ ਜ਼ਿੰਦਗੀ ਭਰ ਦੀ ਕਮਾਈ ਮੈਂ ਤੁਹਾਡੇ ਨਜ਼ਰ ਕੀਤੀ ਆ। ਇੰਨਾ ਗ੍ਰੰਥ ਹੈ ਜੀ, ਇਹ ਗ੍ਰੰਥ ਬਣ ਚੁੱਕਾ, ਫੋਟੋ ਸਟੇਟ ਕਾਪੀ ਦੇ ਵਿੱਚ, ਬਾਈਂਡ ਜਿਲਦ ਦੇ ਵਿੱਚ ਤੁਹਾਡੇ ਘਰ ਪਹੁੰਚਾ ਦਿੱਤਾ ਜਾਂਦਾ ਜੇ ਤੁਸੀਂ ਇਸ ਦੀ ਮੰਗ ਕਰਦੇ ਹੋ ਤਾਂ। ਇਸ ਦਾ ਕੁਛ ਹਦੀਆ ਨਜ਼ਰਾਨਾ ਹੈ, ਉਹ ਤੁਸੀਂ ਦੇ ਕੇ ਜਿਹੜਾ ਮਰਜ਼ੀ ਲੈ ਸਕਦੇ ਹੋ। ਇਹ ਸਾਡਾ ਐਡਰੈਸ ਹੈ, ਇਹ ਸਾਡਾ ਮੋਬਾਈਲ ਨੰਬਰ ਹੈ, ਤੇ ਜੇ ਕੋਈ ਚਾਹਵੇ ਕਿ ਇਹ ਮੈਂ ਲੈਣਾ ਚਾਹੁੰਦਾ ਵਾਂ ਇਹ ਗ੍ਰੰਥ ਨੂੰ, ਤਾਂ ਫਿਰ ਤੁਸੀਂ ਮੈਨੂੰ WhatsApp 'ਤੇ ਮੈਸੇਜ ਕਰਨਾ ਤੇ ਫਿਰ ਤੁਸੀਂ ਪੇਮੈਂਟ ਪਾ ਦੇਣੀ ਹੈ। ਪੇਮੈਂਟ ਪਾ ਕੇ ਆਪਦਾ ਐਡਰੈਸ ਪਾ ਦੇਣਾ, ਤੁਹਾਡੇ ਐਡਰੈਸ ਦੇ ਉੱਤੇ ਤੁਹਾਡੇ ਘਰੇ ਪਹੁੰਚ ਜੂਗਾ। ਹਰ ਇੱਕ ਮੰਤਰ ਜੋ ਗੱਦੀ ਤੇ ਚਾਹੀਦਾ, ਹਰ ਇੱਕ ਬੰਦੇ ਨੂੰ ਅੱਜ ਕੱਲ੍ਹ ਚਾਹੀਦਾ, ਇਸ ਚੀਜ਼ ਦੀ ਜ਼ਰੂਰਤ ਆ। ਖਾਲੀ ਇਸ ਗ੍ਰੰਥ ਨੂੰ ਧੂਪ ਦੇਣ ਨਾਲ ਹੀ ਤੁਹਾਨੂੰ ਸਾਰੇ ਦੁੱਖਾਂ ਤੇ ਛੁਟਕਾਰਾ ਮਿਲਦਾ। ਇਹ ਐਸਾ ਗ੍ਰੰਥ ਆ, ਇੰਨੀ ਇੰਨੀ ਚੀਜ਼ ਜਦੋਂ ਤੋਂ ਮੇਰੇ ਕੋਲ ਇਹ ਕਲਾਮਾਂ ਆਈਆਂ ਮੈਨੂੰ ਬਾਦਸ਼ਾਹ ਬਣਾਤਾ। ਜਦੋਂ ਤੁਹਾਡੇ ਘਰੇ ਆ ਗਈਆਂ ਤਾਂ ਉਦੋਂ ਤੁਹਾਨੂੰ ਵੀ ਇਹ ਬਾਦਸ਼ਾਹ ਬਣਾ ਸਕਦੀਆਂ। ਚਲੋ ਦੋਸਤੋ, ਹਾਂ, ਇੱਕ ਗੱਲ ਇਹ ਆ ਵੀ ਜਿਹਨੂੰ ਜ਼ਿਆਦਾ ਲੱਗਦਾ ਕਿ ਇਹ ਜ਼ਿਆਦਾ ਪੈਸੇ ਨੇ, ਕਿਉਂਕਿ YouTube ਦੀ ਇੱਕ ਪਾਲਿਸੀ ਆ ਨਾ ਕਿ ਕਿਸੇ ਨੂੰ ਵੀ ਅਸੀਂ ਪੈਸੇ ਨਹੀਂ ਦੱਸ ਸਕਦੇ, ਤੇ ਜੇ ਜ਼ਿਆਦਾ ਪੈਸੇ ਲੱਗਦੇ ਤਾਂ ਅਸੀਂ ਇਹਨੂੰ ਸੌ ਸੌ ਵਰਕਿਆਂ ਦਾ, ਯਾਨੀ ਸੌ ਸੌ ਪੇਜਾਂ ਦੇ, ਇਹ ਛੇ ਸੌ ਛਿਆਲੀ ਤੱਕ ਹੋ ਗਿਆ, ਸੌ ਸੌ ਪੇਜਾਂ ਦੇ ਗ੍ਰੰਥ ਬਣਾਉਣ ਲੱਗੇ ਹਾਂ। ਤੇ ਬੰਦਾ ਹਰ ਕੋਈ ਪਾਰਟ ਵਨ, ਪਾਰਟ ਟੂ, part six ਤੱਕ ਹੋ ਜਾਊਗਾ, ਤੇ ਜਿਹੜਾ ਵੀ ਮਰਜ਼ੀ part one, part two, part three, part four ਕਹਿ ਕੇ ਸਾਨੂੰ ਲੈਣਾ ਚਾਹਵੇ ਲੈ ਸਕਦਾ, ਜਿਹੜਾ ਵੀ ਮਤਲਬ ਦਾ। ਇਹਦਾ ਤਤਕਰਾ ਵੀ ਨੋਟ ਕਰ ਲਓ ਦੋਸਤੋ। ਆਹ ਤਤਕਰਾ ਹੈ ਨਾ, ਜਿਹੜੇ ਜਿਹੜੇ ਮੰਤਰ ਪਾਏ ਹੋਏ ਆ, ਸਕਰੀਨਸ਼ਾਟ ਲੈ ਲਓ। ਇਧਰ ਮੰਤਰ ਨੰਬਰ ਆ, ਉਧਰ ਪੇਜ ਨੰਬਰ ਹੈ। ਸਕਰੀਨਸ਼ਾਟ ਲੈ ਕੇ ਵਿਹਲੇ ਟਾਈਮ ਹੋ ਕੇ ਪੜ੍ਹ ਲਿਓ ਕਿ ਕਿਹੜੇ ਕਿਹੜੇ ਮੰਤਰ ਪੰਜ ਸੌ ਪੇਜ ਦੇ ਗ੍ਰੰਥ ਦੇ ਵਿੱਚ ਮਿਲਣਗੇ ਤੁਹਾਨੂੰ। ਦੋਸਤੋ, ਬਸ ਅੱਜ ਭਲਕ ਦੇ ਵਿੱਚ ਮੈਂ ਅੱਜ ਦੇ ਵਿੱਚ ਹੀ ਫੋਨ ਨੂੰ ਔਨ ਕਰ ਦਾਂਗਾ, ਤੇ ਤੁਸੀਂ ਫੋਨ ਨਾ ਕਰਿਓ, WhatsApp ਤੇ ਮੈਸੇਜ ਦਈਓ ਸਿਰਫ। ਮੈਨੂੰ ਲੱਗਦਾ ਦੋ ਪੇਜ ਲੰਘ ਗਏ। ਲੈ ਲਓ, ਸਕਰੀਨਸ਼ਾਟ ਲਈ ਚੱਲੋ, ਫਿਰ ਇਤਮਿਨਾਨ ਨਾਲ ਪੜ੍ਹ ਲਿਓ ਵੀ ਕਿਹੜੀਆਂ ਕਿਹੜੀਆਂ ਕਲਾਮਾਂ ਇਸ ਗ੍ਰੰਥ ਦੇ ਵਿੱਚ ਹੈਗੀਆਂ। ਠੀਕ ਹੈ ਜੀ। ਇਹ ਗ੍ਰੰਥ ਪਹਿਲੀ ਵਾਰ ਪੰਜਾਬੀ ਦੇ ਵਿੱਚ ਏਡਾ ਬੜਾ ਗ੍ਰੰਥ ਤਿਆਰ ਕੀਤਾ ਅਸੀਂ ਦੋ ਸਾਲ ਦੀ ਮਿਹਨਤ ਲਗਾ ਕੇ। ਇੱਥੋਂ ਤੱਕ ਮਾਤਾ ਮਸਾਣੀ ਜੀ ਦਾ ਜਾਲ, ਇੱਕ ਸੌ ਸੱਤਰ ਮੰਤਰ ਨੇ, ਚਾਰ ਸੌ ਇਕਾਨਵੇਂ ਪੇਜ ਆ, ਵਿਧੀਵਤ ਲਿਖਿਆ ਹੋਇਆ, ਹਰ ਇੱਕ ਚੀਜ਼ ਦੀ ਵਿਧੀ ਆ। ਜਿਸ ਤਰ੍ਹਾਂ ਆਹ ਮੰਤਰ ਦਿੱਤਾ ਤੇ ਇਹਦੀ ਵਿਧੀ ਦੇਖੋ, ਜੋ ਵੀ ਗੱਲ ਆ, ਜੋ ਵੀ ਬਾਤ ਆ, ਸਾਰੀ ਸੋਚ ਸਮਝ ਕੇ ਲਿਖੀ ਗਈ ਹੈ, ਕੋਈ ਐਵੇਂ ਨਹੀਂ ਹੈ, ਹਰ ਇੱਕ ਦੀ ਵਿਧੀ ਲਿਖੀ ਹੋਈ ਹੈ। ਤੁਹਾਨੂੰ ਕਿਸੇ ਚੀਜ਼ ਦੀ ਪੁੱਛਣ ਦੀ ਲੋੜ ਨਹੀਂ। ਜਿਹੜਾ ਗੁਰੂ ਵਾਲਾ ਵਾ, ਕਈ ਗੁਰੂ ਤੋਂ ਬਿਨਾਂ ਵੀ ਕਰ ਸਕਦੇ ਆ, ਕਈ ਜਿਹੜੇ ਆ ਮੰਤਰ ਉਹ ਗੁਰੂ ਤੋਂ ਬਿਨਾਂ ਨਹੀਂ ਕਰ ਸਕਦੇ ਹੁੰਦੇ। ਉਹਦੀ ਇਜਾਜ਼ਤ ਲੈਣੀ ਬਹੁਤ ਜ਼ਰੂਰੀ ਹੁੰਦੀ ਹੈ। ਜੇ ਕਿਸੇ ਕੋਲ ਕੋਈ ਗੁਰੂ ਨਹੀਂ ਤਾਂ ਸਾਨੂੰ ਵੀ ਉਹ ਗੁਰਦਕਸ਼ਨਾ ਦੇ ਕੇ ਗੁਰੂ ਮੰਨ ਸਕਦਾ। ਠੀਕ ਹੈ, ਔਨਲਾਈਨ ਵੀ ਅਸੀਂ ਗੁਰਧਾਰਨਾ ਕਰਾਉਂਦੇ ਹਾਂ। ਬਾਕੀ ਜੇ ਕਿਸੇ ਨੂੰ ਕੋਈ ਸੰਕਟ ਹੈ, ਕੋਈ ਵਿਪਤਾ ਜਾਂ ਕੋਈ ਪੁੱਛਣਾ ਦੱਸਣਾ ਚਾਹੁੰਦਾ ਜਾਂ ਆਪਣਾ ਕੋਈ ਕੰਮ ਕਰਵਾਉਣਾ ਚਾਹੁੰਦਾ, ਅਸੀਂ ਮੰਗਲਵਾਰ ਤੇ ਵੀਰਵਾਰ ਬੈਠਦੇ ਹਾਂ। ਐਡਰੈਸ ਤੁਹਾਨੂੰ ਮੈਂ ਦਿਖਾਤਾ ਵਾ, ਤੇ ਨਹੀਂ ਤਾਂ ਮੈਂ ਇੱਕ ਵਾਰੀ ਫੇਰ ਤੁਹਾਨੂੰ ਐਡਰੈਸ ਦਿਖਾ ਦਾਂ ਪਹਿਲਾਂ ਮੰਤਰ ਵੱਲ ਜਾਣ ਤੋਂ ਪਹਿਲਾਂ। ਵੀਡੀਓ ਲੰਮੀ ਹੋ ਗਈ ਬਹੁਤ ਜ਼ਿਆਦਾ, ਜਲਦੀ ਜਲਦੀ ਕਰਦੇ ਹਾਂ। ਆਹ ਦੇਖ ਲਓ ਜੀ, ਇਹ ਸਕਰੀਨਸ਼ਾਟ ਮਾਰ ਲਓ, ਇਹ ਮੇਰਾ ਐਡਰੈਸ ਆ। ਫੋਨ ਨਾ ਕਰਿਓ ਤੇ ਆ ਸਿੱਧਾ ਹੀ ਆ ਕੇ ਆ ਜਿਓ, ਆਟੋ ਵਾਲੇ ਨੂੰ ਕਹਿ ਕੇ ਆ ਜਿਓ, ਠੀਕ ਹੈ ਜੀ। ਹੁਣ ਆਪਾਂ ਚੱਲਦੇ ਹਾਂ ਸਿੱਧਾ ਮੰਤਰ ਵੱਲ। ਮੰਤਰ ਹੈ ਜੀ, ਪਿੱਪਲ ਮੇਰਾ ਪਾਲਣਾ, ਪਿਲਕਣ ਪਈ ਹੰਡੋਲ, ਚੜ੍ਹ ਪੀਂਘਾਂ ਪਰ ਝੂਟਦੀ ਸ਼ਾਮ ਕੌਰ ਮਹਿਬੂਬ। ਦੇਖਣ ਨੂੰ ਛੋਟਾ ਜਿਹਾ ਮੰਤਰ ਹੈ, ਇਹਨੂੰ ਢਾਈਆ ਮੰਤਰ ਕਹਿੰਦੇ ਆ, ਪਰ ਬੱਲੇ ਬੱਲੇ ਇਹਦਾ ਕੰਮ, ਜਿਹੜਾ ਕਰੂਗਾ ਉਹ ਨਜ਼ਾਰੇ ਲਊਗਾ। ਮੋਹਣੀ ਦਾ ਇੱਕੋ ਵੀ ਮੰਤਰ ਤੁਹਾਡਾ ਸਿੱਧ ਹੋ ਗਿਆ ਨਾ, ਜ਼ਿੰਦਗੀ ਭਰ ਤੁਹਾਨੂੰ ਫਾਇਦਾ ਪਹੁੰਚਾਊਗਾ। ਇਕਤਾਲੀ ਦਿਨ ਪਾਠ ਕਰਨਾ, ਰੋਜ਼ ਗਿਆਰਾਂ ਸੌ ਵਾਰ ਜਪਣਾ। ਇੱਕ ਕੜਾਹੀ ਬੈਠਣ ਲੱਗਿਆਂ ਦੇਸੀ ਘਿਓ ਦੀ ਕਰਨੀ ਆ, ਇੱਕ ਕੜਾਹੀ ਉੱਠਣ ਲੱਗਿਆਂ ਕਰਨੀ ਚਾਲੀਵੇਂ ਦਿਨ, ਯਾਨੀ ਨਾਲ ਸੱਤ ਪੇੜੇ ਵੀ ਰੱਖਣੇ, ਸਤਵੰਨੀ ਮਠਿਆਈ, ਇੱਕ ਮਿੱਠਾ ਪਾਨ। ਬੈਠਣਾ ਸੋਮਵਾਰ ਤੋਂ ਆ, ਤੇਲ ਦਾ ਦੀਵਾ ਜਗਾਉਣਾ, ਘਿਓ ਦਾ ਦੀਵਾ ਵੀ ਤੁਸੀਂ ਜਗਾ ਸਕਦੇ ਹੋ। ਫਿਰ ਜਿੰਨਾ ਚਾਲੀ ਦਿਨਾਂ ਵਿੱਚ ਪਾਠ ਹੋਵੇ ਉਸ ਦਾ ਦਸਵਾਂ ਹਿੱਸਾ ਤਰਪਣ ਕਰਨਾ। ਪਾਣੀ ਨੂੰ ਹੱਥ 'ਚ ਲੈਣਾ, ਨਦੀ 'ਚ ਉਤਰ ਕੇ, ਸਰੋਵਰ 'ਚ ਜਾਂ ਉਤਰ ਕੇ ਜਾਂ ਕਿਸੇ ਨਹਿਰ 'ਤੇ ਜਾ ਕੇ ਸੂਰਜ ਵੱਲ ਮੂੰਹ ਕਰਕੇ ਚੂਲੀ ਪਾਣੀ ਦੀ ਲੈ ਕੇ ਸੂਰਜ ਨੂੰ ਦੇਣਾ ਵਾ। ਜਿਵੇਂ ਅਰਘ ਦਿੰਦੀਆਂ ਬੀਬੀਆਂ, ਐਵੇਂ ਹੱਥਾਂ ਨਾਲ ਤੁਸੀਂ ਅਰਘ ਦੇਣਾ ਅਤੇ ਇਹਨੂੰ ਕਹਿੰਦੇ ਆ ਤਰਪਣ। ਤਰਪਣ ਤੁਸੀਂ ਕਰਨਾ ਵਾ, ਇੱਕ ਮੰਤਰ ਪੜ੍ਹਨਾ ਅਤੇ ਚੂਲੀ ਦੇਈ ਜਾਣੀ ਆ। ਉਸ ਤੋਂ ਬਾਅਦ ਦੂਜੀ ਚੂਲੀ ਭਰਨੀ ਆ ਅਤੇ ਦੂਜੀ ਚੂਲੀ ਦੇ ਦੇਣੀ ਮੰਤਰ ਪੜ੍ਹ ਕੇ। ਇਸ ਤਰ੍ਹਾਂ ਜਿੰਨਾ ਤੁਸੀਂ ਪਾਠ ਕੀਤਾ ਉਹਦਾ ਦਸਵਾਂ ਹਿੱਸਾ ਕੱਢ ਲੈਣਾ, ਯਾਨੀ ਜੇ ਇਕਤਾਲੀ ਦਿਨਾਂ 'ਚ ਗਿਆਰਾਂ ਸੌ ਰੋਜ਼ ਦਾ, ਯਾਨੀ ਹਜ਼ਾਰ ਕਰੀਏ ਤਾਂ ਇਕਤਾਲੀ ਹਜ਼ਾਰ ਬਣਦਾ, ਅਤੇ ਉਹਦਾ ਇਕਤਾਲੀ ਹਜ਼ਾਰ ਦਾ ਇਕਤਾਲੀ ਸੌ ਬਣ ਗਿਆ ਤਰਪਣ। ਔਰ ਜਿਹੜਾ ਤਰਪਣ ਕੀਤਾ ਹੋਵੇ ਉਹਦਾ ਦਸ਼ਾਂਸ਼, ਦਸਵਾਂ ਹਿੱਸਾ ਕੱਢ ਕੇ ਹਵਨ ਕਰਨਾ। ਜੇ ਇਕਤਾਲੀ ਸੌ ਉਹ ਆ ਤੇ ਚਾਰ ਸੌ ਦਸ ਉਹਦਾ ਹਵਨ ਹੋ ਗਿਆ। ਹਵਨ ਦਾ ਦਸਵਾਂ ਹਿੱਸਾ ਕੱਢ ਕੇ ਤੁਸੀਂ ਬ੍ਰਾਹਮਣ ਭੋਜਨ ਕਰਵਾਉਣਾ ਹੁੰਦਾ ਵਾ, ਤਾਂ ਮੰਤਰ ਸਿੱਧ ਹੁੰਦਾ ਹੁੰਦਾ। ਕੋਈ ਵੀ ਮੰਤਰ ਸਿੱਧੀ ਕਰਨ ਦਾ ਇਹ ਜੇ ਪੂਰਾ ਫਲੀਭੂਤ ਕਰਨਾ ਨਾ, ਆਪਦੇ ਮੰਤਰ ਨੂੰ ਤੁਸੀਂ ਚੱਲਣ ਲਾਉਣਾ, ਤੇ ਉਹ ਕਰਨਾ ਜ਼ਰੂਰੀ ਹੈ। ਹਾਂ, ਗੁਲਾਬ ਦੇ ਫੁੱਲ ਤੇ ਬੇਰੀ ਦੀ ਲੱਕੜ ਦੇ ਨਾਲ ਹੀ ਹਵਨ ਕਰਨਾ ਜੀ। ਫਿਰ ਹਵਨ ਦਾ ਦਸਵਾਂ ਹਿੱਸਾ ਤੁਸੀਂ ਬ੍ਰਾਹਮਣ ਭੋਜ ਬ੍ਰਹਮ ਭੋਜ ਕਰਵਾਉਣਾ, ਸਿੱਧ ਹੋ ਜਾਵੇਗਾ। ਯਾਨੀ ਜਿੰਨਾ ਤੁਸੀਂ ਪਾਠ ਕੀਤਾ ਉਹਦਾ ਦਸਵਾਂ ਹਿੱਸਾ ਤਰਪਣ, ਤੇ ਜਿਹੜਾ ਤਰਪਣ ਕੀਤਾ ਉਹਦਾ ਦਸਵਾਂ ਹਿੱਸਾ ਤੁਸੀਂ ਹਵਨ ਕਰਨਾ, ਹਵਨ ਦਾ ਦਸਵਾਂ ਹਿੱਸਾ ਬ੍ਰਹਮ ਭੋਜ ਕਰਵਾਉਣਾ, ਯਾਨੀ ਸਾਧੂਆਂ ਨੂੰ ਭੋਜਨ ਖਵਾਉਣਾ। ਮਿਠਾਈ ਜਾਂ ਪਾਣੀ ਤੇ ਫਿਰ ਕਿਸੇ ਚੀਜ਼ ਵੀ ਤੇ ਵੀ ਚਲਾਓਗੇ, ਕੋਈ ਚੀਜ਼ ਮਿੱਠੀ ਪੜ੍ਹ ਕੇ ਖਵਾ ਦੋਗੇ, ਕੋਈ ਚੀਜ਼ ਵੀ ਤੁਸੀਂ ਲੌਂਗ ਇਲਾਇਚੀ ਵੀ ਮੰਤਰ ਕੇ ਖਵਾ ਦੋਗੇ ਤਾਂ ਚੱਲੂਗੀ ਮੋਹਣੀ, ਫਟਾਕ ਕੰਮ ਕਰੂਗੀ ਤੁਹਾਡਾ। ਇਹ ਮੋਹਨ ਤੇ ਆਕਰਸ਼ਣ ਦੇ ਵਿੱਚ ਵਰਤੋ ਇਹਨੂੰ, ਬਹੁਤ ਹੀ ਅੱਛਾ ਢਾਈਆ ਹੈ। ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਅਸਲਾਮ ਵਾਲੇਕੁਮ। Like, share, subscribe.